ਇੱਕ ਮਿੰਟ, ਹਾਂਜੀ।
ਹੈਲੋ। ਬਾਹਰ ਹੀ ਲੋਕ ਬਣਾਉਂਦਾ ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਤੁਸੀਂ ਬਾਬੇ ਨਾਨਕ ਦੇ ਰਾਹ ਤੇ ਚੱਲੇ ਹੋਏ ਜੇ ਤੇ 13 13 ਹੀ ਤੁਸੀਂ ਜਿਹੜਾ ਕਿ ਇੱਥੇ ਤੋਲਦੇ ਪਏ ਜੇ 13।
ਵਾਹਿਗੁਰੂ ਜੀ ਕੀ ਫਤਿਹ ਜੀ। ਨਹੀਂ ਨਹੀਂ, ਅਸੀਂ ਕੌਣ ਨੇ ਤੋਲਣ ਵਾਲੇ ਭਾਜੀ? ਇਹ ਤਾਂ ਮਹਾਰਾਜ ਨੇ ਜੋ ਕਰਨਾ ਹੀ ਉਹ ਕਰ ਗਏ ਆ। ਬਸ ਇੱਕ ਚੰਗੀ ਸੋਚ ਲੈ ਕੇ ਚੱਲਦੇ ਪਏ ਆ ਕਿ ਜੈਨੂਅਨ ਰੇਟਾਂ ਤੇ ਕੰਮ ਕਰ ਰਹੇ ਆ। ਬਸ ਇੰਨੀ ਕੁ ਸੋਚ ਆਪਣੀ ਕਿ ਜਿਹੜੇ ਅੱਜ ਕੱਲ੍ਹ ਦੇ ਸਮੇਂ 'ਚ ਲੋਕੀ ਵੱਧ ਪੈਸੇ ਦੇ ਕੇ ਮਾਰਕੀਟ 'ਚੋਂ ਕੱਪੜੇ ਖਰੀਦਦੇ ਆ, ਸਾਡੇ ਕੋਈ ਵੀਰ ਭਰਾ ਆਪਣੇ ਸ਼ੌਂਕ ਪੂਰਦੇ ਆ, ਉਹਨਾਂ ਲਈ ਜੈਨੂਅਨ ਰੇਟਾਂ ਤੇ ਕੱਪੜੇ ਦੇ ਰਹੇ ਆ। ਬਸ ਇਹੀ ਸੋਚ ਆ, ਨਹੀਂ ਤੇ ਤੋਲਣ ਵਾਲਾ ਤਾਂ ਸਿਸਟਮ ਹੈ ਨਹੀਂ ਅਜੇ, ਇੰਨੇ ਜੋਗੇ ਨਹੀਂ ਹੈਗੇ ਜੀ। ਅੰਮ੍ਰਿਤਪਾਲ ਸਿੰਘ ਤੇ ਉਮਰ ਅਜੇ ਨਹੀਂ ਹੈਗੀ, ਉਮਰ ਥੋੜ੍ਹਾ ਜਵਾਨ ਹੀ ਆ। ਇਹ ਸੀਕਰੇਟ ਥੋੜ੍ਹਾ ਜਿਹਾ ਦੱਸੀਦਾ ਨਹੀਂ ਹੁੰਦਾ, ਇਹ ਲੁਕਾ ਕੇ ਰੱਖ, ਨਜ਼ਰ ਲੱਗ ਜਾਂਦੀ ਨਹੀਂ ਤਾਂ ਜਵਾਨੀ ਨੂੰ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਕਿਹੜੀ ਜਗ੍ਹਾ ਹੈ ਆਪਣੀ ਜਿਹੜੀ ਕਿ ਤੁਸੀਂ ਦੁਕਾਨ?
ਆਪਣੀ ਦੁਕਾਨ ਹੈਗੀ ਆ ਜੀ ਅੰਮ੍ਰਿਤਸਰ ਨੀਅਰ ਖਾਲਸਾ ਕਾਲਜ ਦੇ ਨਾਲ ਦੀ ਗਲੀ ਚ ਐਂਟਰ ਕਰਦੇ ਆ ਸਰ, ਪਹਿਲੀ ਦੁਕਾਨ ਆ ਜੀ 13 13 ਮੋਦੀਖਾਨਾ, ਇਹ ਲੋਕੇਸ਼ਨ ਆ ਜੀ ਆਪਣੀ।
ਇਹਦੇ ਤੁਹਾਡੇ ਕੋਲ ਗਾਹਕ ਕਿੱਥੋਂ ਕਿੱਥੋਂ ਆਉਂਦੇ ਨੇ?
ਗਾਹਕ ਬਹੁਤ, ਵਾਹਿਗੁਰੂ ਦੀ ਕਿਰਪਾ ਜੀ, ਬੜੀ ਦੂਰ ਦੂਰ ਤੋਂ, ਪੰਜਾਬ ਤੋਂ ਵੀ ਗਾਹਕ ਆਉਂਦੇ ਆ। ਆਪਣੀ ਰੀਲਾਂ ਚੱਲਦੀਆਂ ਨੇ, ਅਫੀਸ਼ੀਅਲ ਆਪਣਾ ਪੇਜ ਆ 13 13 ਮੋਦੀਖਾਨਾ ਦੇ ਨਾਮ ਤੇ, ਤੇ ਦੂਰੋਂ ਵੀ ਲੋਕੀ ਸਾਡੇ ਕੋਲ ਪਹੁੰਚਦੇ ਨੇ। ਯੂਪੀ ਤੋਂ ਕਸਟਮਰ ਆ ਰਹੇ ਨੇ, ਕੋਈ ਗੁਜਰਾਤ ਤੋਂ ਆ ਰਹੇ ਨੇ, ਅਹਿਮਦਾਬਾਦ ਤੋਂ ਆ ਰਹੇ ਨੇ, ਚੰਡੀਗੜ੍ਹ ਤੋਂ ਆ ਰਹੇ ਨੇ। ਕਾਫੀ ਮਤਲਬ ਆਪਣੇ ਜਿੱਥੇ ਜਿੱਥੇ ਵਾਹਿਗੁਰੂ ਦੀ ਕਿਰਪਾ ਹੋਈ ਜਾਂਦੀ, ਉੱਥੋਂ ਤੋਂ ਲੋਕ ਸਾਡੇ ਕੋਲ ਪਹੁੰਚੇ ਜਾਂਦੇ ਹੌਲੀ ਹੌਲੀ ਕਰਕੇ।
ਸੁਨੇਹਾ ਦੇਣਾ ਚਾਹੁੰਦੇ ਅੱਜ ਦੇ ਯੂਥ ਨੂੰ?
ਸੁਨੇਹਾ ਇਹੀ ਹੈ ਕਿ ਬਸ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵਾਹਿਗੁਰੂ ਦੇ ਓਟ ਆਸਰੇ ਨਾਲ ਆਪਣਾ ਵਧੀਆ ਚੱਲੋ, ਪਰਿਵਾਰਾਂ 'ਚ ਰਹੋ ਤੇ ਚੰਗੇ ਰਾਹਾਂ 'ਤੇ ਚੱਲੋ ਤੇ ਪੰਜਾਬ 'ਚ ਰਹਿ ਕੇ ਆਪਣਾ ਦੀ ਬਹੁਤ ਕੁਝ ਕਰ ਸਕਦੇ ਜੇ, ਬਾਹਰ ਦੀ ਦੌੜ 'ਚ ਨਾ ਪਵੋ। ਤੇ ਬਸ ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ, ਇਹੀ ਸੁਨੇਹਾ ਜੀ। ਬਸ ਬਹੁਤ ਧੰਨਵਾਦ।